ਮੇਰਾ ਨਾਮ ਕਿਰਨਵੀਰ ਸਿੰਘ, ਮੈਂ ਪਿੰਡ ਚੂਹੜ ਮਾਜਰਾ ਦਾ ਰਹਿਣ ਵਾਲਾ ਹਾਂ। ਅੱਜ ਬੁਖਾਰ ਹੋਣ ਦੇ ਕਾਰਨ ਕਲੀਨਿਕ ਦੇ ਵਿੱਚ ਦਵਾਈ ਲੈਣ ਆਇਆ ਸੀ। ਸਾਡਾ ਸਾਰਾ ਪਰਿਵਾਰ ਪਹਿਲਾਂ ਵੀ ਇੱਥੋਂ ਹੀ ਦਵਾਈ ਲੈਂਦਾ ਸੀ, ਕਿਉਂਕਿ ਉਰੇ ਵਧੀਆ ਦਵਾਈ ਦੇ ਨਾਲ ਨਾਲ ਸਾਰੇ ਟੈਸਟ ਫ੍ਰੀ ਹੁੰਦੇ ਨੇ ਅਤੇ ਉਰੇ ਦੇ ਡਾਕਟਰਸ ਅਤੇ ਸਟਾਫ ਦਾ ਸਮਝਾਉਣ ਦਾ ਤਰੀਕਾ ਬਹੁਤ ਵਧੀਆ ਹੈ।
ਮੇਰਾ ਨਾਮ ਕੁਲਦੀਪ ਕੌਰ ਹੈ। ਮੈਂ ਚੂਹੜ ਮਾਜਰੇ ਦੇ ਰਹਿਣ ਵਾਲੀ ਹਾਂ। ਮੈਂ ਪਿੰਡ ਚੂਹੜ ਮਾਜਰਾ ਦੀ ਆਸ਼ਾ ਵਰਕਰ ਵੀ ਹਾਂ। ਮੈਨੂੰ ਪਿਛਲੇ 5 ਸਾਲਾਂ ਤੋਂ ਗਠੀਏ ਦੀ ਪ੍ਰੋਬਲਮ ਸੀ। ਮੈਂ ਕਈ ਥਾਵਾਂ 'ਤੇ ਦਵਾਈ ਖਾਣ ਦੇ ਬਾਵਜੂਦ ਵੀ ਠੀਕ ਨਹੀਂ ਹੋਈ। ਆਮ ਆਦਮੀ ਕਲੀਨਿਕ 'ਚੋਂ ਦਵਾਈ ਖਾਧੀ, ਜਿਸ ਨਾਲ ਮੈਨੂੰ ਸਿਹਤ ਨੂੰ ਬਹੁਤ ਹੀ ਆਰਾਮ ਮਿਲਿਆ।
ਪਹਿਲਾਂ ਸਾਡੇ ਪਿੰਡ ਨੂੰ ਜਾਂ ਸਾਨੂੰ ਵੀ ਇਲਾਜ ਕਰਵਾਉਣ ਦੇ ਲਈ ਜਾਂ ਟੈਸਟ ਕਰਵਾਉਣ ਦੇ ਲਈ ਸ਼ਹਿਰ ਜਾਣਾ ਪੈਂਦਾ ਸੀ, ਜਿੱਥੇ ਕਿ ਫੀਸਾਂ ਭਰਨੀਆਂ ਪੈਂਦੀਆਂ ਸੀ ਟੈਸਟ ਦੀਆਂ ਅਤੇ ਸਾਨੂੰ ਕਤਾਰਾਂ ਦੇ ਵਿੱਚ ਖੜ੍ਹਨਾ ਪੈਂਦਾ ਸੀ। ਹੁਣ ਸਾਰੇ ਟੈਸਟ ਉਰੇ ਹੋ ਜਾਂਦੇ ਨੇ ਬਿਨਾਂ ਕਿਸੇ ਪੈਸੇ ਤੋਂ।
ਮੈਂ ਗਠੀਏ ਦੀ ਬਿਮਾਰੀ ਨਾਲ ਪਾਸਾ ਵੀ ਨਹੀਂ ਸੀ ਲੈ ਸਕਦੀ, ਜੋ ਕਿ ਮੇਰੇ ਬੱਚੇ ਮੈਨੂੰ ਚੱਕ ਕੇ ਹੀ ਸੈਰ ਕਰਾਉਂਦੇ ਸਨ। ਕਲੀਨਿਕ ਤੋਂ ਦਵਾਈ ਖਾਣ ਨਾਲ ਮੇਰੀ ਬਿਮਾਰੀ ਬਿਲਕੁਲ ਠੀਕ ਹੋ ਗਈ। ਮੈਂ ਆਮ ਆਦਮੀ ਕਲੀਨਿਕ ਦਾ ਧੰਨਵਾਦ ਕਰਦੀ।
ਅਸੀਂ ਸਾਰੇ ਪਿੰਡ ਵੱਲੋਂ ਪੰਜਾਬ_ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚ ਕਲੀਨਿਕ ਬਣਵਾਇਆ ਤਾਂ ਜੋ ਸਾਡੇ ਪਿੰਡ ਦੇ ਲੋਕਾਂ ਦਾ ਵੱਧ ਤੋਂ ਵੱਧ ਮੁਫਤ ਦੇ ਵਿੱਚ ਇਲਾਜ ਹੋ ਸਕੇ।